ਉਹ ਡੈੱਡ ਹੋਏ ਸਾਲਾ, ਉਹ ਨਹੀਂ ਚੱਲਦਾ।
ਪਿੰਡ ਧਮਰਾਈ ਆ ਜੀ, ਮੈਂ ਸਤਨਾਮ ਸਿੰਘ ਧਮਰਾਈ ਦਾ ਵਾਸੀ ਹਾਂ। ਸਾਡੀ ਸੱਤਰ ਬਹੱਤਰ ਸਾਲ ਦੀ ਉਮਰ ਹੋ ਗਈ ਆ। ਸਾਡੀ ਹੋਸ਼ ਤੋਂ ਪਹਿਲਾਂ ਦਾ ਪੁਲ ਬਣਿਆ ਜੀ ਇਹ। ਇਹ ਬਿਲਕੁਲ ਪੁਲ ਥੱਲਿਓਂ ਖਤਮ ਹੋ ਗਿਆ ਦਾ। ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਚੱਲਦੀ ਆ। ਜਿਹੜੀ ਸ਼ਰਾਬ ਫੈਕਟਰੀ ਬਣੀ ਆ, ਉਹਦੇ 'ਤੇ ਬਹੁਤ ਬੜੇ ਬੜੇ ਤਗੜੇ ਟਾਵਰ ਤੇ ਗੱਡੀਆਂ, ਬਹੁਤ ਭ- ਭਾਰੀ ਗੱਡੀਆਂ ਆਉਂਦੀਆਂ ਨੇ, ਜਿਸ ਕਾਰਨ ਇਹ ਗੱਡੀਆਂ ਦੇ ਕਰ- ਚੱਕੀ ਚੋਂ ਕ੍ਰੈਸ਼ਰ ਵਾਲੀ ਗੱਡੀਆਂ, ਦਸ ਟਾਇਰੀ, ਅਠਾਰਾਂ ਟਾਇਰੀ ਗੱਡੀਆਂ ਆਉਣ ਦੀਆਂ ਬਹੁਤ ਜ਼ਿਆਦਾ। ਇਹ ਪੁਲ ਬਹੁਤ ਕਮਜ਼ੋਰ ਹੋਇਆ। ਜਿਹੜਾ ਪੁਲ ਬਣਿਆ ਨਵਾਂ, ਉਹ ਬਿਲਕੁਲ ਹੀ ਖਤਮ ਹੈ ਪੁਲ। ਉਹ ਜਿਸ ਵੇਲੇ ਗੱਡੀ ਲੰਘਦੀ ਹੈ, ਜੰਪ ਕਰਦਾ। ਇਸ ਕਰਕੇ ਸੈਂਟਰ 'ਚ ਕਰੈਕ ਹੋ ਗਿਆ ਸੀ। ਨਵਾਂ ਪੁਲ ਜਿਹੜਾ ਬਣਿਆ ਹੁਣ ਲੋਹੇ ਦਾ, ਉਹ ਕਰੈਕ ਹੋ ਗਿਆ ਸੀ ਤੇ ਦੂਸਰਾ ਪੁਲ ਤੇ ਬਿਲਕੁਲ ਖਾਰ ਖਾ ਕੇ ਪਬਲਿਕ ਦਾ ਨੁਕਸਾਨ ਹੋਣ ਦਾ ਖਤਰਾ ਹੋ ਗਿਆ ਸੀ। ਸਾਡੇ ਸਰਪੰਚ ਸਾਹਿਬ, ਧਮਰਾਈ ਦੇ ਸਰਪੰਚ ਸਾਹਿਬ ਨੇ ਰਾਤ ਆ ਕੇ, ਉਸੇ ਵੇਲੇ ਆ ਕੇ ਅਫਸਰਾਂ ਨੂੰ ਇਨਫੋਰਮੇਸ਼ਨ ਦੇ ਕੇ ਤੇ ਮੁੜ ਕੇ ਜੇਸੀਬੀ ਲਿਆ ਕੇ ਦੂਸਰਾ ਪੁਲ ਚਾਲੂ ਕਰਾਇਆ।
ਕੀ ਲੱਗਦਾ ਭਾਈ, ਉਹ ਪੁਲ ਕਾਫੀ ਦੇਰ ਦਾ ਬਣਿਆ, ਕੀ ਉਹ ਖਰਾਬ ਆ, ਕੋਈ ਸਹੀ ਨਹੀਂ ਬਣਿਆ ਜਿਹੜਾ ਮਤਲਬ ਕਿ ਉਹ
ਇੰਨਾ ਲੰਮਾ ਨਹੀਂ ਪੁੱਲ ਜਾਂਦਾ ਜੀ ਯਾਰ।
ਕਿਹੜਾ ਜੀ?
ਜਿਹੜਾ ਨਵਾਂ ਪੁਲ ਬਣਿਆ?
ਉਹ ਜੀ ਹੁਣ ਬਣਾਇਆ ਵਾ, ਬਿਲਕੁਲ ਹੀ ਬੇਕਾਰ ਬਣਿਆ। ਉਹ 'ਚ ਵਿੱਚ ਹੇਰਾ ਫੇਰੀ, ਲੁੱਟ ਖਸੁੱਟ ਬੜੀ ਹੋਈ ਆ। ਸਾਰਾ ਮਾਲ ਮਟੀਰੀਅਲ ਖਾ ਗਏ ਆ, ਕੱਖ ਨਹੀਂ ਬਣਿਆ ਪੁਲ। ਪੁਲ ਸਰਕਾਰ ਜ਼ਿੰਮੇਵਾਰ ਆ, ਜਿਹਨਾਂ ਬਣਾਇਆ ਵਾ।
ਇਹਦਾ ਜ਼ਿੰਮੇਵਾਰ ਕੌਣ ਆ? ਜ਼ਿੰਮੇਵਾਰ ਕੌਣ ਹੈ? ਮਹਿਕਮਾ ਪੀਡਬਲਯੂਡੀ।
ਪੀ ਡਬਲਯੂ ਡੀ ਏ ਜ਼ਿੰਮੇਵਾਰ ਆ, ਜਿਹੜਾ ਠੇਕੇਦਾਰ ਨੇ ਬਣਾਇਆ ਵਾ ਉਹ ਜ਼ਿੰਮੇਵਾਰ ਆ। ਸੈਂਟਰ ਦੇ ਵਿੱਚੋਂ ਕੰਬਦਾ ਵਾ ਪੁਲ, ਜਿਸ ਵੇਲੇ ਗੱਡੀ ਜਾਂਦੀ ਆ ਸੈਂਟਰ 'ਚ ਪੂਰਾ ਕੰਬਦਾ ਵਾ।
ਇਹ ਪੁਲ ਰੋੜਨ ਕਰਕੇ ਫੇਰ ਖੋ ਦੁਬਾਰਾ ਖੋਲਿਆ ਉਹ ਪੁਲ?
ਇਹ ਪੁਲ ਜਿਸਲੇ ਰੁੜ ਗਿਆ ਤੇ ਫਿਰ ਦੁਬਾਰਾ ਸਰਪੰਚ ਸਾਹਿਬ ਨੇ ਉੱਪਰ ਐਸਡੀਓ ਸਾਹਿਬ ਨੂੰ, ਐਕਸੀਅਨ ਸਾਹਿਬ ਨੂੰ ਕਿਹਾ ਵਾ, ਫਿਰ ਉਹਨਾਂ ਦੀ ਮਨਜ਼ੂਰੀ ਲੈ ਕੇ ਫਿਰ ਜੇਸੀਬੀ ਲਿਆ ਕੇ ਕੋਲੋਂ ਖਰਚਾ ਕੀਤਾ ਸਰਪੰਚ ਸਾਹਿਬ ਨੇ ਸਾਰਾ। ਸਰਪੰਚ ਸਾਹਿਬ ਨੇ ਸਾਰਾ ਖਰਚਾ ਕੋਲੋਂ ਕੀਤਾ ਵਾ।
ਮਹਿਕਮੇ ਦਾ ਬੰਦਾ ਨਹੀਂ ਆਇਆ?
ਬਹੁਤ ਵਧੀਆ ਬੰਦੇ ਸਰਪੰਚ ਸਾਹਿਬ ਸਾਡੇ।
ਮਹਿਕਮੇ ਦਾ ਬੰਦਾ ਕੋਈ ਨਹੀਂ ਆਇਆ ਖੋਲਣ ਵਾਸਤੇ ਪੁਲ?
ਮਹਿਕਮੇ ਦਾ ਕੋਈ ਬੰਦਾ ਨਹੀਂ ਆਇਆ। ਸਰਪੰਚ ਸਾਹਿਬ ਬਹੁਤ ਹੀ ਨਾਈਸ ਆਦਮੀ ਆ।
ਸਰ, ਇਹ ਮੁਸ਼ਕਲ ਇਹ ਆਈ ਹੈ ਵੀ ਸਾਡੇ ਇੱਕ ਨਵਾਂ ਰੋਡ ਜਿਹੜਾ ਕੰਕਰੀਟ ਦਾ ਬਣਿਆ ਪਿਆ ਹੈ, ਇੱਕ ਸਾਲ ਤੋਂ ਲਗਭਗ ਇਹ ਚਾਲੂ ਕਰਤਾ ਰਨਿੰਗ 'ਚ ਹੀ, ਪਰ ਇਹ ਬ੍ਰਿਜ 'ਚ ਕੁਝ ਪ੍ਰੋਬਲਮ ਆ। ਅਸੀਂ ਬ੍ਰਿਜ 'ਚ ਕੀ ਕੀਤਾ ਵੀ ਇੱਕ ਮਹੀਨਾ ਜਦੋਂ ਇਹ ਇਹਦੀ ਓਪਨਿੰਗ ਕੀਤੀ ਹੈ, ਇੱਕ ਮਹੀਨੇ ਬਾਅਦ ਇਹਨਾਂ ਬੰਦ ਕਰਤਾ। ਇਹਦੇ ਵਿੱਚ ਕੁਝ ਕਰੈਕ ਆ ਗਈ ਸੀ। ਕਰੈਕ ਆਉਣ ਤੋਂ ਬਾਅਦ ਇਹ ਇਹਦੀ ਕਰੈਕ ਜਿਹੜੀ ਉਹਨੂੰ ਮੇਨਟੇਨੈਂਸ ਕਰਨ ਤੋਂ ਬਾਅਦ ਇਹ ਬ੍ਰਿਜ ਲਗਭਗ ਛੇ ਮਹੀਨੇ ਹੋ ਗਏ ਮੇਨਟੇਨੈਂਸ ਕੀਤੇ ਨੂੰ, ਬ੍ਰਿਜ ਨੂੰ ਬੰਦ ਰੱਖਿਆ ਗਿਆ ਸੀ। ਵਾਰ-ਵਾਰ ਆਪਾਂ ਐਸਡੀਓ ਪੀਡਬਲਯੂਡੀ ਰਾਘਵ ਖਜੂਰੀਆ ਨਾਲ ਜਦੋਂ ਟਾਈ ਅਪ ਕਰਨੇ ਆ, ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਦੱਸਨੇ ਆ, ਪਰ ਉਹ ਇਸ ਤੇ ਕੋਈ ਵੀ ਬਿਲਕੁਲ ਗੌਰ ਨਹੀਂ ਕਰ ਰਹੇ। ਇਹ ਜਿਹੜੀ ਹੈਵੀ ਟ੍ਰੈਫਿਕ ਇਹ ਪੁਰਾਣੇ ਬ੍ਰਿਜ ਤੋਂ ਚੱਲ ਰਹੀ ਸੀ, ਜਿਸ ਕਾਰਨ ਇਹ ਜਿਹੜਾ ਬ੍ਰਿਜ ਪੁਰਾਣਾ ਹੋ ਚੁੱਕਿਆ ਸੀ, ਇਹਦੀ ਮਿਆਦ ਪੂਰੀ ਹੋ ਚੁੱਕੀ ਸੀ। ਇੱਥੋਂ ਹੈਵੀ ਟ੍ਰੈਫਿਕ ਕਾਰਨ ਸਾਈਡ ਜਿਹੜੀ ਇਹ ਜਿਹੜੀ ਇਹ ਜਿਹੜੀ ਅਪਰੋ ਸਾਈਡਾਂ ਜਿਹੜੀਆਂ ਹੁੰਦੀਆਂ, ਅਪਰੋਚਾਂ ਬੱਧੀਆਂ ਹੁੰਦੀਆਂ, ਇਹ ਜਿਹੜੀ ਬਾਰਿਸ਼ ਕਾਰਨ ਜਿਹੜੀ ਜਿਹੜੀ ਇੱਥੋਂ ਰੋਡ ਪਿਆ ਸੀ, ਇਹ ਆਸਤਾ ਆਸਤਾ ਪਾਣੀ ਜ਼ਿਆਦਾ ਹੋਣ ਕਰਕੇ, ਬਰਸਾਤੀ ਦਿਨਾਂ ਕਰਕੇ ਪਾਣੀ ਜ਼ਿਆਦਾ ਹੋਣ ਕਰਕੇ ਜਿਹੜੀ ਖਾਰ ਲੱਗੀ ਸੀ। ਇੱਥੋਂ ਕੱਲ ਕਾਫੀ ਨੁਕਸਾਨ ਹੋ ਸਕਦਾ ਸੀ ਜੇਕਰ ਆਪਾਂ ਇਹ ਨਵੇਂ ਬ੍ਰਿਜ ਨੂੰ ਚਾਲੂ ਨਾ ਕਰਾਉਂਦੇ।
ਆਪੇ ਚਾਲੂ ਕੀਤਾ ਜੀ ਇਹ?
ਇਹ ਸਰ ਅਸੀਂ ਆਪ ਸ਼ਾਮ ਨੂੰ ਸੱਤ ਵਜੇ ਲਾਸਟ ਜਦੋਂ ਇਹਨਾਂ ਦਾ ਵੇਟ ਕਰਦੇ ਰਹੇ, ਕੋਈ ਵੀ ਮਹਿਕਮੇ ਵੱਲੋਂ, ਉਹਨਾਂ ਵੱਲੋਂ, ਪੀਡਬਲਯੂਡੀ ਵੱਲੋਂ ਨਹੀਂ ਆਇਆ।
ਫਿਰ ਆਪਾਂ ਜੇਸੀਬੀ ਖੁਦ ਮੰਗਾ ਕੇ ਮੈਂ ਐਸਡੀਓ ਸਾਹਿਬ ਨੂੰ ਕਹਿ ਦਿੱਤਾ ਵੀ ਅਸੀਂ ਹੁਣ ਖੁਦ ਚਾਲੂ ਕਰਨ ਲੱਗੇ ਆ, ਫਿਰ ਕੱਲ੍ਹ ਨੂੰ ਕਹਿਓ ਨਾ ਵੀ ਕੋਈ ਇਹ 'ਤੇ ਤੁਹਾਡੇ ਤੋਂ ਐਕਸ਼ਨ ਆਣਾ। ਪਰ ਇੱਥੇ ਹਾਦਸਾ ਹੋਣ ਦਾ ਖਤਰਾ ਸੀ ਇੱਥੋਂ, ਕਿਉਂਕਿ ਜਦੋਂ ਹੈਵੀ ਲੋਡ ਗੱਡੀਆਂ ਜਾਂਦੀਆਂ ਸੀ, ਕਿਤੇ ਵੀ ਗੱਡੀ ਵੀ ਥੱਲੇ ਵਿੱਚ ਡਿੱਗ ਸਕਦੀ ਸੀ ਇਹਦੇ ਕਰਕੇ।
ਕਾਰਨ ਕੀ, ਕਿਉਂ ਨਹੀਂ ਖੋਲਦੇ ਪਏ ਵੱਡਾ ਪੁਲ?
ਇਹ ਸਾਰੇ ਕਾਰਨ ਤੇ ਹੁਣ ਮਹਿਕਮੇ ਨੂੰ ਪਤਾ ਹੋਊਗਾ, ਸਾਨੂੰ ਕਾਰਨ ਕਿ ਵੀ ਸਾਨੂੰ ਤੇ ਇੰਨਾ ਮੁਸ਼ਕਲ ਹੋ ਗਈ ਸੀ ਵੀ ਸਾਨੂੰ ਇੰਨਾ ਇੱਥੋਂ ਗੱਡੀਆਂ, ਹਜ਼ਾਰਾਂ ਗੱਡੀਆਂ ਰੋਜ਼ ਕੰਕਰੀਟ ਦੀਆਂ ਜਾਂਦੀਆਂ, ਜਿਹੜੀਆਂ ਇੱਥੋਂ ਕ੍ਰੈਸ਼ਰ ਤੇ ਜਾਂਦੀਆਂ, ਇੰਨੀਆਂ ਗੱਡੀਆਂ, ਇੰਨੀ ਟ੍ਰੈਫਿਕ ਆ। ਪਰ ਇਹ ਛੋਟੇ ਬ੍ਰਿਜ ਹੋਣ ਕਰਕੇ ਇੱਥੇ ਵੇਟ ਵੀ ਕਰਨਾ ਪੈਂਦਾ ਅੱਧਾ ਅੱਧਾ ਘੰਟਾ, ਜਦੋਂ ਟ੍ਰੈਫਿਕ ਹੋ ਜਾਂਦੀ ਅੱਧਾ ਅੱਧਾ ਘੰਟਾ ਲੱਗ ਜਾਂਦਾ ਕ੍ਰਾਸਿੰਗ ਕਰਨ ਲੱਗਿਆ।
ਲੱਗਦਾ ਪੀਡਬਲਯੂ ਡੀ ਜਿਹੜੀ ਜ਼ਿੰਮੇਵਾਰ ਹੈਗੀ ਹੈ, ਜੇ ਪੁਲ ਨਹੀਂ ਖੋਲਿਆ ਤਾਂ ਇਸ ਕਰਕੇ ਨੁਕਸਾਨ ਹੋਇਆ ਇਹ।
ਸਰ ਬਿਲਕੁਲ ਸਰ, ਇਹ ਨੁਕਸਾਨ ਉਹਨਾਂ ਕਾਰਨ ਹੀ ਹੋਇਆ। ਜੇਕਰ ਇਹ ਬ੍ਰਿਜ ਦੇ ਹੈ ਨਾ ਇੰਨਾ ਲੋਡ ਜਾਂਦਾ ਤੇ ਇਹ ਨੁਕਸਾਨ ਕਿਉਂ ਹੋਣਾ ਸੀ?
ਸਪਲਾਈ ਚੱਲਣ ਨਾਲ ਥੋੜਾ ਜਿਹਾ ਸਾਡੇ ਨਹਿਰੀ ਇੱਕ ਲੱਖ ਬੁਰਜੀ ਦੇ ਲੈਫਟ ਸਾਈਡ ਤੇ ਘਾਰਾ ਜਿਹਾ ਪਿਆ ਵਾ। ਉਹ ਮਹਿਕਮੇ ਨੂੰ ਜਦੋਂ ਹੀ ਪਤਾ ਲੱਗਿਆ, ਉਦੋਂ ਹੀ ਆਪਾਂ ਠੇਕੇਦਾਰ ਨੂੰ ਅਲਾਟ ਕਰਤਾ ਕੰਮ, ਤੇ ਠੇਕੇਦਾਰ ਨੇ ਮਾਲ ਇੱਥੇ ਸਾਈਡ ਤੇ ਪੱਥਰ ਆ ਗਿਆ ਵਾ, ਇੱਥੇ ਵਾਇਰ ਕ੍ਰੇਟ ਲਾ ਕੇ ਉਹਨੂੰ ਆਪਾਂ ਸ਼ਾਮ ਤੱਕ ਪਲੱਗ ਕਰ ਦਾਂਗੇ। ਤੇ ਬਾਕੀ ਕੋਈ ਚਿੰਤਾ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ। ਇਹ ਜੋ ਵੀ ਤੁਸੀਂ ਵੇਖ ਰਹੇ ਹੋ ਸਾਰਾ ਮਹਿਕਮੇ ਨੇ ਆਪਣਾ ਜਦੋਂ ਹੀ ਪਤਾ ਲੱਗਾ ਉਦੋਂ ਹੀ ਇੱਥੇ ਆ ਗਏ ਆ ਤੇ ਕੰਮ ਠੇਕੇਦਾਰ ਨੇ ਸਟਾਰਟ ਕਰਤਾ ਵਾ। ਵਿਦਇਨ ਸ਼ਾਮ ਤੱਕ ਆਪਾਂ ਅੱਧਾ ਪੂਰਾ ਕਰ ਦਾਂਗੇ, ਬਾਕੀ ਦੋ ਤਿੰਨ ਦਿਨਾਂ 'ਚ ਸਾਰਾ ਕੰਪਲੀਟ ਕਰਕੇ ਪਹਿਲੇ ਵਾਂਗੂ ਕਰ ਦਾਂਗੇ।
ਨਹੀਂ, ਟੁੱਟ ਟੁੱਟ- ਟੁੱਟਣ ਦੇ ਕਿਉਂ ਆਏ?
ਇਹਦਾ ਰੋਡ ਦਾ ਕਾਰਨ ਕੀ ਹੈ?
ਪਹਿਲਾਂ ਕਿਉਂ ਨਹੀਂ ਮਹਿਕਮਾ ਆਇਆ?
ਨਹੀਂ, ਪਹਿਲਾਂ ਤਾਂ ਕੋਈ ਡਰ ਨਹੀਂ ਹੈ, ਬਰਸਾਤੀ ਸੀਜ਼ਨ ਫੁੱਲ ਸਪਲਾਈ ਚੱਲਦਾ ਨਾ, ਟੁੱਟਣ ਦਾ ਪਤਾ ਨਹੀਂ ਹੁੰਦਾ।
ਸਰਪੰਚ ਸਾਹਿਬ, ਆ ਜਾਓ ਯਾਰ, ਆ ਜਾਓ ਯਾਰ।
ਇਹ ਜਿਹੜੀ ਪੱਟਰੀ ਹੈ ਕੱਚੀ ਹੁੰਦੀ ਹੈ, ਇਸ ਕਰਕੇ ਥੋੜੀ ਇਰੋਜ਼ਨ ਹੋ ਗਈ ਹੈ, ਬਾਕੀ ਖਤਰੇ ਵਾਲੀ ਕੋਈ ਗੱਲ ਨਹੀਂ ਹੈ। ਐਨ ਐਸ ਐਲ ਲੈਵਲ ਕਾਫੀ ਹਾਈ ਹੈ, ਸਟੈਗ ਇਹਦੇ ਲੱਗੇ ਆ ਪੱਥਰ ਦੇ, ਕਰੇਟ ਵਾਇਰ ਨਾਲ ਉਹ ਲਾ ਕੇ ਬੋਲਡਰ ਦੇ ਆਪਾਂ ਕਰੇਟ ਤੇ।
ਪਤਾ ਲੱਗਾ ਪੁਲ ਪਹਿਲਾਂ ਵੀ ਮਾੜਾ ਜਿਹਾ ਇੱਥੋਂ ਆਵਾਜਾਈ ਲੰਘਦੀ ਸੀ, ਦੂਜਾ ਪੁਲ ਚਾਲੂ ਨਹੀਂ ਕੀਤਾ ਡਿਪਾਰਟਮੈਂਟ ਨੇ।
ਦੂਸਰਾ ਪੁਲ ਬੀ ਐਂਡ ਆਰ ਵਾਲੇ ਵੇਖਣਗੇ ਉਹ ਕਿਉਂ ਨਹੀਂ ਉਹਨਾਂ ਨੇ ਸਟਾਰਟ ਕੀਤਾ। ਫਿਲਹਾਲ ਦੋ ਤਿੰਨ ਦਿਨਾਂ ਦਾ ਉਹ ਸਟਾਰਟ ਆ, ਕੱਲ੍ਹ ਤੋਂ ਉਹਨਾਂ ਨੇ ਮੇਰੇ ਖਿਆਲ ਸਟਾਰਟ ਕਰਤਾ, ਉਹ ਉਹਨਾਂ ਨੂੰ ਐਂਡ ਤੇ ਆ।
ਪਾਣੀ ਪਾਣੀ ਸਪਲਾਈ
ਪਾਣੀ ਦੀ ਸਪਲਾਈ ਜਿਹੜੀ ਹੈ ਥੋੜ੍ਹੀ ਜਿਹੀ ਘੱਟ ਕਰਾਈ ਹੈ ਪਿੱਛੋਂ, ਜਦੋਂ ਕੰਮ ਆਪਾਂ ਪਾਣੀ ਦੇ ਲੈਵਲ ਤੱਕ ਆ ਜਾਂਗੇ ਫਿਰ ਪੂਰੀ ਫੁੱਲ ਸਪਲਾਈ ਕਰ ਦਿੱਤੀ ਜਾਏਗੀ।
ਤੇ ਟ੍ਰੈਫਿਕ ਜਿਹੜੀ ਚੱਲਦੀ ਵੀ ਹੈ ਬਿਲਕੁਲ।
ਟ੍ਰੈਫਿਕ ਚੱਲ ਰਹੀ ਹੈ ਬੀ ਐਂਡ ਆਰ ਦੇ ਬ੍ਰਿਜ ਤੋਂ, ਇੱਥੋਂ ਕੋਈ ਪ੍ਰੋਬਲਮ ਨਹੀਂ ਹੈ। ਬਾਕੀ ਜਿਹੜਾ ਪੁਲ ਹੈਗਾ ਉੱਨੀ ਸੌ ਪੈਂਹਠ ਦਾ ਬਣੇ ਦਾ ਜਿਹੜਾ,
ਉਹ ਪੁਲ ਜਿਹੜਾ ਉਹ ਜਿਹੜਾ ਪੀਡਬਲਯੂ ਡਿਪਾਰਟਮੈਂਟ ਖੁਲਾਇਆ ਜਾਂ ਤੁਸੀਂ ਖੁਲਾਇਆ ਆਪਣੇ ਵੇਸ ਤੇ?
ਉਹ ਬੀ ਐਂਡ ਆਰ ਨੇ ਖਿਲਾਇਆ ਵਾ, ਉਹ ਅਸੀਂ ਨਹੀਂ ਖਿਲਾਇਆ। ਅਸੀਂ ਆਪਣਾ ਪੁੱਲ ਆਪਣਾ ਪ੍ਰੀਕਾਸ਼ਨ ਮੈਯਰ ਲਈ ਬੰਦ ਕਰਤਾ।
ਤੇ ਕੱਲ੍ਹ ਹੀ ਖੁਲਾਇਆ? ਇਹ ਪ੍ਰੋਬਲਮ ਆ ਕੇ ਖੁਲਾਇਆ ਤੁਸੀਂ ਉਹ ਪੁਲ?
ਹਾਂ ਹਾਂ, ਇਹ ਪ੍ਰੋਬਲਮ ਕਰਕੇ ਉਹਨਾਂ ਨੇ ਖੋਲ੍ਹਤਾ।
ਇਹ ਤੁਸੀਂ ਸਿਫਾਰਿਸ਼ ਕਰਾਈ ਪੁਲ ਖੋਲ੍ਹਿਆ ਜਾਵੇ?
ਹਾਂ, ਉਹਨਾਂ ਨੇ ਅੱਗੇ ਬੈਰੀਕੇਡਸ ਲਾਏ ਦੇ ਸੀ, ਉਹ ਖਿਲਾਤੇ, ਉਹਨਾਂ ਨੂੰ ਕਹਿ ਕੇ ਉਹਨਾਂ ਨੇ ਖਿਲਾਤੇ ਆ ਬੈਰੀਕੇਡਸ।
ਇਹਦਾ ਮਤਲਬ ਵੀ ਉਹ ਡਿਪਾਰਟਮੈਂਟ ਵੱਲੋਂ ਅਣਗਹਿਲੀ ਵਰਤੀ ਕਿ ਵੀ ਇਹਨੇ ਬੈਰੀਕੇਡ ਲਾ ਛੱਡਿਆ ਵੀ ਆਹ ਜ਼ਰੂਰ।
ਇਹ ਉਹਨਾਂ ਦੇ ਐਂਡ ਤੇ ਆਪਾਂ ਨਹੀਂ ਕਹਿ ਸਕਦੇ ਬਿਲਕੁਲ ਵੀ, ਕਿਉਂਕਿ ਆਪਾਂ ਆਪਣੀ ਨਹਿਰ ਦਾ ਵੇਖਣਾ ਵਾ, ਉਹ ਬੀ ਐਂਡ ਆਰ ਵਾਲਿਆਂ ਦਾ ਕੰਮ।
ਉਹ ਡੈੱਡ ਹੈ ਸਾਲਾ, ਉਹ ਨਹੀਂ ਚੱਲਦਾ।
ਇੱਕ ਨਾ ਡਿੱਗਿਓ ਭਰਾ, ਇਹਨਾਂ ਖਿਆਲ ਰੱਖਿਓ। ਕਰ ਲਾ।
ਨਾ ਯਾਰ, ਜੀਤ ਆਈ ਆ ਜੰਮੂ ਦਾ ਯਾਰ ਪਾਣੀ।
ਜਿਹੜਾ ਹੈਵੀ ਟ੍ਰੈਫਿਕ ਜਾ ਰਹੀ ਸੀ, ਜਿਹੜਾ ਕਿ ਬ੍ਰਿਜ ਨਵਾਂ ਬਣਾਇਆ ਗਿਆ, ਉਹ ਟ੍ਰੈਫਿਕ ਚੱਲ ਰਹੀ ਸੀ, ਨਹੀਂ ਲਗਭਗ ਲਗਭਗ ਟ੍ਰੈਫਿਕ ਚੱਲ ਚੱਲ ਰਹੀ। ਇਹ ਜਿਹੜੀ ਜਿੰਨੀ ਵੀ ਟ੍ਰੈਫਿਕ ਸੀ, ਹੈਵੀ ਟ੍ਰੈਫਿਕ ਹੈ ਸਾਰੀ। ਤੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਜਾਂਦਾ ਸੀ ਕਿ ਇਹ ਜਿਹੜਾ ਬ੍ਰਿਜ ਹੈ ਮਾੜਾ, ਇਹ ਜਿਹੜੀ ਟ੍ਰੈਫਿਕ ਉਧਰ ਨੂੰ ਡਾਇਵਰਟ ਕੀਤੀ ਜਾਏ, ਪਰ ਉਹਨਾਂ ਵੱਲੋਂ ਬਹੁਤ ਜ਼ਿਆਦਾ ਲਾਪਰਵਾਹੀ, ਉਹਨਾਂ ਨੇ ਕੋਈ ਵੀ ਸਾਡੀ ਸੁਣਵਾਈ ਨਹੀਂ ਕੀਤੀ।
ਹਾਂ, ਇਹ ਖੌੜ ਪਈ ਆ ਵੀ ਦਿਖਾ
ਬੋਲਿਆ ਤੇ ਖੋਲੋ ਤੁਸੀਂ ਫਿਰ।
ਤੁਸੀਂ ਇੱਦਾਂ ਕਰੋ ਵੀ ਜਿਹੜਾ ਪੁਲ ਹੈ ਨਵਾਂ, ਇਹਨੂੰ ਖੋਲ੍ਹ ਦਿੱਤਾ ਜਾਵੇ। ਉਹ ਕਹਿ ਰਹੇ ਸੀ ਵੀ ਐਕਸੀ ਅੱਜ ਹਾਈ ਕੋਰਟ ਹੈ ਤੇ ਮੈਂ ਇਹਨੂੰ ਮੈਨੂੰ ਇੱਕ ਨੰਬਰ ਸੈਂਡ ਕਰਤਾ ਵੀ ਤੁਸੀਂ ਇਸ ਤੇ ਕੰਟੈਕਟ ਕਰੋ, ਪਰ ਉਹ ਅਧਿਕਾਰੀ ਵੱਲੋਂ ਫੋਨ ਨਹੀਂ ਚੁੱਕਿਆ ਗਿਆ। ਫਿਰ ਸ਼ਾਮ ਨੂੰ ਜਦੋਂ ਚਾਰ ਵਜੇ ਮੈਂ ਉਹਨਾਂ ਨਾਲ ਕੰਟੈਕਟ ਕਰਤਾ, ਉਹਨਾਂ ਵੱਲੋਂ ਇਹ ਜਿਹੜਾ ਬ੍ਰਿਜ ਨਹੀਂ ਖੋਲ੍ਹਿਆ ਜਾਂਦਾ। ਸ਼ਾਮ ਨੂੰ ਛੇ ਵਜੇ ਫਿਰ ਮੈਂ ਆਪ।
ਕੁੱਟ ਖਾਣ ਵਾਲੀ ਗੱਲ ਹੀ, ਬੰਦੇ ਇਕੱਠੇ ਹੋ ਗਏ ਕੁੱਟ ਖਾਣ।